ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Rajwinder Vlog ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਸਵੇਰ ਦਾ ਟਾਈਮ ਅੱਠ ਵੱਜ ਗਏ ਤੇ ਅੱਜ ਮਾਸੀ ਪਤਾ ਨਾ ਲੇਟ ਹੋ ਗਈ, ਅੱਗੇ ਤਾਂ ਛੇ ਵਜੇ ਆ ਜਾਂਦੀ ਸੀ, ਹੁਣ ਹੌਲੀ ਹੌਲੀ ਆਰਾਮ ਨਾਲ ਗੋਹਾ ਸਿੱਟ ਕੇ ਜਾਊਗੀ। ਧੁੱਪ ਦੇਖੋ ਕਿੰਨੀ ਚੜੀ ਪਈ ਆ। ਰਾਤ ਫੇਰ ਹਨੇਰੀ ਆ ਗਈ ਦਾ ਦੋ ਤਿੰਨ ਵਜੇ ਆ। ਮੈਂ ਇੱਧਰੋਂ ਇੱਧਰੋਂ ਸਾਫ਼ ਕਰਦਾ, ਉੱਧਰੋਂ ਪੀਤੀ ਉੱਠ ਖੜੀ, ਉਹ ਕਰੂਗੀ ਝਾੜੂ ਪੋਚਾ, ਚਾਹ ਪੀਂਦੀ ਆ ਉਹ ਅਜੇ। ਤੇ ਅਸੀਂ ਚੱਲੇ ਮੈਂ ਤੇ ਸਰਦਾਰ ਜੀ ਖੇਤ ਚੌਲੇ ਫਲੀਆਂ। ਉਹ ਗਲਾਸ ਕਿੱਥੇ ਸਿੱਟਣੇ, ਰੱਬ ਦਾ ਰੋਜ਼ ਦਾ ਕੰਮ ਹੋ ਗਿਆ। ਥੋੜਾ ਥੋੜਾ ਮੀਂਹ ਆਇਆ ਤੇ ਆਇਆ, ਚੱਕ ਲਿਆ ਬਾਲਟੀ ਆ ਪਈ ਹੈ ਬਾਲਟੀ ਚੱਕ। ਢੋਲੀ ਲਾ ਕੇ ਧੋ ਕੇ ਧਰਤੀ ਹੈ। ਕੂੜਾ ਚੀਜ਼ਾਂ ਰੋਜ਼ ਤਾਂ ਸੁਣਾ ਰਹਿਣਾ, ਤੂੰ ਹਜੇ ਪੁੱਛੀ ਨਹੀਂ ਆ।
ਮੈਂ ਕੱਲ ਲਵਾਉਂਦੇ ਲੰਘ ਕੇ ਆਇਆ, ਅੱਜ ਵੀ ਜਾਊਂ।
ਸੈਫੀ ਕਿੱਧਰ ਦੀ ਚੱਲੀਏ?
ਇਹਨੂੰ ਵਜਾਉਣਾ
ਉਹ ਉਹ ਬੈਠਾ, ਇਹ ਤਾਂ ਦੂਜਾ ਸੱਚ ਨਾਲ ਕਿਵੇਂ ਬੈਠਾ। ਲੱਕੀ ਸੈਫੀ ਕਿੱਥੇ ਹੈ?
ਇੱਧਰ ਜਾ ਕੇ।
ਵੇ ਲੱਕੀ ਉਹ ਉੱਥੇ ਹੋਊਗਾ, ਉਹ ਤਾਂ ਪਿੰਦਰ ਹੋਰਾਂ ਨੂੰ ਵੇ ਹੈ ਨੀ, ਉਹ ਤਾਂ ਉਹ ਵਾਗੇ। ਤੂੰ ਕਹਿੰਦਾ ਟਰੈਕਟਰ ਉਹ ਲੈ ਕੇ ਜਾਂਦੇ ਨੇ ਉਹ। ਹੂੰ। ਆ ਜਾ ਮਾਮਾ, ਫਲੀਆਂ ਤੋੜਨ ਚੱਲੀਏ। ਸੈਫੀ ਇੱਧਰ ਹੈ? ਸੈਫੀ ਤਾਂ ਇੱਥੇ ਵੀ ਨਹੀਂ ਹੈਗਾ।
ਪਤਾ ਨਹੀਂ ਉਹ ਤਾਂ ਫੇਰ ਕਿੱਧਰ ਲੰਘ ਗਿਆ।
ਆਪੇ ਆਜੂ, ਆ ਚੱਲੀਏ। ਹੁਣ ਤਾਂ ਤਿਆਰ ਨੇ ਸਾਰਿਆਂ ਦੇ ਵਾਹਣ ਵਾਹ ਕੇ ਜੀਰੀ ਨੂੰ। ਨਾਲ ਕਹਿੰਦੇ ਇੱਕ ਤਰੀਕ ਨੂੰ ਲਾਈਟ ਆਊਗੀ।
ਲਾਉ।
ਚਲ ਅੱਠ ਦਿਨ ਹੋਰ ਲੰਘ ਜਾਣਗੇ। ਨਹੀਂ ਉਦੋਂ ਪਹਿਲੇ ਉਹ ਜਿੰਨੇ ਦਿਨ ਪਹਿਲਾਂ ਲਾਈਟ ਆਉਣ ਲੱਗ ਜਾਂਦੇ ਉਹਨੇ ਦਿਨ ਲੱਗ ਜਾਂਦਾ।
ਬਸ ਆਪਾਂ ਵੀ ਆ ਹੁਣ ਸੁੱਕ ਜਾਣੇ, ਲਾਉਂਦੇ ਬਸ ਇੱਕ ਦਿਨ
ਕੱਚ ਵੱਢ ਲਾਉਂਗੇ ਆ ਮੱਕੀ ਨੂੰ।
ਮੱਕੀ ਨੂੰ। ਹੋਰ ਫਿਰ ਲੇਟ ਇਹ ਤਾਂ ਜੀਰੀ ਦਾ ਨਾਲ ਲਾਉਂਦੇ।
ਨਹੀਂ ਬੀ ਵੀ ਖਰਾਬ ਕਰਿਆ ਤੁਸੀਂ ਮਾੜਾ ਮੋਟਾ, ਇਹਨੂੰ ਨੂਣ ਤੇਲ ਤਾਂ ਲਾ ਆਂਦੇ।
ਉਹ ਰੋਈ ਨਹੀਂ ਬਥੇਰਾ ਕੁਛ ਪਾਇਆ।
ਵਿੱਚ ਹੀ ਵਾਤੇ ਲਿਫਾਫੇ ਜੇ ਨਾ, ਕੁਛ ਤਾਂ ਭੱਜ ਭੁੱਜ ਗਏ। ਉਹਦੇ ਨਾਲ ਨੂੰ ਤਾਂ ਹਜੇ ਆ ਵੀ ਲੋਟ ਹੋ ਗਈ ਓਡੀ ਓਡੀ। ਇਹ ਪਤਲੀ ਜਿਹੀ ਇੰਨੀ ਕਾਹਤੋਂ ਕਿ ਚਰੀ ਹੈ ਇਹ?
ਇਹ ਜਰੀ
ਇਹ 'ਚ ਸਾਰੇ 'ਚ ਚਰੀ ਕਰੀ ਹੈ, ਦੂਜੀ ਮੱਕੀ ਹੈ।
ਨਾ ਹੀ ਤੇਰਾ
ਪਾਉ ਠੀਕ ਹੋ ਗਈ ਆਪਣੀ।
ਮੱਕੀ ਆਪਣੀ ਹੋ ਗਈ ਸਿੱਧੀ ਆ।
ਚਲੋ
ਉਹਦੇ ਆਹ ਚਰੀ ਲਿਆ ਕੇ ਤੂੰ ਹੁਣ ਵੀ ਤੂੰ
ਗਿੱਲਾ ਤਾਂ ਹੈਗਾ ਜੀ, ਸਿੱਟਾ ਦੇ ਦੇ।
ਆਏ ਨੀਰ ਮਾਏ ਤੋਂ
ਕਿੱਥੇ ਹੈ? ਹੁਣ ਤੈਨੂੰ ਅਸੀਂ ਦੀ ਗਏ, ਉਹ ਦੱਸ ਕੇ ਵੀ ਨਹੀਂ ਆਉਂਦਾ ਕਿੱਧਰ ਜਾਣਾ ਚੋਰ। ਵੱਡਾ ਇਹਨੂੰ ਫੜ ਕੇ ਮਰਜ਼ੀ ਨਾਲ ਹੀ ਲੰਘ ਜਾਂਦਾ ਜਿੱਧਰ ਜੀ ਕਰਦਾ।
ਪੱਤੇ ਜਿਹੇ ਮੁੱਕਣ ਲੱਗ ਚਰੀ ਦੇ।
ਇਹ ਗਿੱਲਾ ਉਹਦੇ ਵਾਲਾ ਹੀ ਆ ਕਿ ਪਾਣੀ ਪਤਾ ਦੀ ਦੁਬਾਰੇ?
ਨਾ ਦੁਬਾਰੇ ਪਾਇਆ ਨਾ ਉਹਦੇ ਵਾਲੀ ਅਮਲਾ।
ਆ ਮੀਂਹ ਕਿਹੜਾ ਪਿਆ? ਮੀਂਹ ਤਾਂ ਇੰਨਾ ਪਿਆ ਹੀ ਨਹੀਂ। ਕੱਦੂ ਨਹੀਂ ਲੱਗਿਆ ਆਪਣੇ।
ਹੁਣ ਤਾਂ ਹੁਣ ਵਧੀਆ ਲੱਗ ਰਹੇ ਆ। ਆ ਉਹਦੇ ਪਾਣੀ ਵਧੀਆ ਖੁੱਲਾ ਚੱਲੀ ਗਿਆ ਇਹਦੇ ਪਿੱਛੇ ਦੀ।
ਹੂੰ ਨਹੀਂ ਉਹ ਕੋਠੇ ਤੇ ਉਹ ਲੱਕੜਾਂ ਲੁੱਕੜਾਂ ਜਿੰਦਾ ਇੰਨਾ ਗਾਹ ਪਾਇਆ ਤੁਸੀਂ, ਇਹਨੂੰ ਚੱਕਦੇ ਕਿਉਂ ਨਹੀਂ?
ਆਰੀ ਲਿਆ ਕੇ ਸੈੱਟ ਕਰ।
ਆਰੀ ਕਿੱਦੇ ਆਊਗੀ? ਮਹੀਨਾ ਹੋ ਗਿਆ।
ਹੋ ਗਈ ਬਹੁਤ ਹੁਣ ਤਾਂ ਲੋਟ ਹਨਾ। ਚਲ ਨਹੀਂ ਨਹੀਂ ਪੀਲੀ
ਨਾ ਉਹ ਤੂੰ ਖੜੀ ਆ ਯਾਰ, ਮੈਂ ਕੱਲ ਪ੍ਰਧਾਨ ਪਾਤੀ
ਪੌਦ ਵੀ ਛੋਟੀ ਆ ਤੁਹਾਡੀ। ਨੌ ਤਰੀਕ ਨੂੰ ਇਹ ਕਿੱਥੇ ਕਿੱਥੋਂ ਹੋ ਜੂਗੀ ਇਹ?
ਲਾਈਟ ਹੈਗੀ ਆ, ਪਾਣੀ ਨਾ ਵਾਲਾ
ਐਤਕੀ ਤਾਂ ਪਤਾ ਨਹੀਂ ਤਾਂ ਕੀ ਕਰ ਰੱਖਿਆ ਸਾ, ਕੋਈ ਚੀਜ਼ ਜੀ ਨਹੀਂ ਉੱਭਰ ਰਹੀ। ਚਲੋ ਜੀ, ਸਾਨੂੰ ਸੁਣਨਾ ਹਨੇਰੀ ਨੇ ਸਾਡੇ ਦਰਖਤ ਡੇਗ ਡੇਗ ਬੁਰਾ ਹਾਲ ਕਰਿਆ ਪਿਆ। ਪੰਜ ਛੇ ਦਿਨ ਹੋ ਗਏ ਇਹਨਾਂ ਨੂੰ ਪਿਆ ਨੂੰ। ਮਾਂ ਦੇ ਪੁੱਤ ਇਹਨਾਂ ਨੂੰ ਨਹੀਂ ਚੱਕਦੇ ਹੈਗੇ। ਆਰੀ ਆਰੀ ਮੈਨੂੰ ਆਰੀ ਵੀ ਮੈਨੂੰ ਲੱਗਦਾ ਮੈਨੂੰ ਹੀ ਲਿਆਉਣੀ ਪਊਗੀ। ਚਾਰ ਦਿਨਾਂ ਨੂੰ ਪਾਣੀ ਛੱਡਣਾ ਵਾਹਣ 'ਚ। ਅੱਜ ਯਾਦ ਕਰਾਉਂਗੀ ਮੈਂ ਇਹਨਾਂ ਨੂੰ, ਯਾਦ ਕਰਾਉਣੀ ਪੈਂਦੀ ਹੈ ਹਰੇਕ ਚੀਜ਼, ਆਪ ਤੋਂ ਨਹੀਂ ਯਾਦ ਆਉਂਦੀ। ਵੱਢ ਕੇ ਵਾਹਣ ਵਿਹਲਾ ਕਰ ਲਓ ਵੀ ਤੁਸੀਂ। ਜਿੱਧਰੋਂ ਜਿੱਧਰੋਂ ਦੀ ਸੂਰਜ ਆਈ ਜਾਂਦਾ ਉਵੇਂ ਉਵੇਂ ਗਰਦਨ ਤੇ ਕੰਨ ਤੇ ਧੁੱਪ ਪਈ ਜਾਂਦੀ ਤੱਤੀ ਤੱਤੀ, ਸੇਕ ਨਾਲ ਗਰਮ ਹੋ ਗਿਆ ਕੰਨ ਨਾਲੇ ਗਰਦਨ ਮਗਰੋਂ। ਹਨੇਰੀ ਨੇ ਸਾਡਾ ਅਮਰੂਦ ਡੇਗਤਾ ਜਿਹੜਾ ਇੱਥੇ ਐਡਾ ਬਹੁਤ ਵਧੀਆ ਅਮਰੂਦ ਸੀ ਇਹ, ਮੈਨੂੰ ਲੱਗਦਾ ਪੁਰਾਣਾ ਅਮਰੂਦ ਸੀ, ਹੋ ਗਏ ਪੰਦਰਾਂ ਕਿੰਨੇ ਕੁ ਸਾਲ ਦਾ ਅਮਰੂਦ ਸੀ ਪੁਰਾਣਾ ਇਹ? ਕੈ ਸਾਲ ਹੋ ਗਏ ਮੋਟਰ ਲਾਈ ਨੂੰ? ਹਾਂ, ਜਿਹੜਾ ਆ ਖੜਾ ਇਹ ਤਾਂ ਉਦੋਂ ਵੀ ਪਹਿਲਾਂ ਦਾ, ਇਹ ਤਾਂ ਵੀਹ ਪੱਚੀ ਦਾ ਹੀ ਹੋ ਗਿਆ। ਇਹ ਤਾਂ ਸਾਡੇ ਆਉਣ ਤੋਂ ਪਹਿਲਾਂ ਦਾ ਹੀ ਹੈ ਜੀ। ਆ ਦੇਖੋ, ਆਹ ਡਾਹਣੀਆਂ ਜਿਹੀਆਂ ਬੜ ਬੜ ਸਿੱਟੀ ਮੈਂ ਥਾਂ ਟਿਕਾਣੇ ਨਹੀਂ ਲਾਉਂਦੇ। ਪਹੀ ਤਾਂ ਕਰਤੀ ਇੱਧਰੋਂ ਸਾਫ਼। ਅਰੇ ਪੈ ਗਿਆ। ਆਹ ਲੋਈ ਜੀ ਕਿਹਦੀ ਪਈ ਆ ਇੱਥੇ ਵਾਹਨ 'ਚ? ਕੀ ਆਹ ਲੋਈ ਜੀ ਕਿਹਦੀ ਆ ਵਾਹਨ 'ਚ? ਹੈਂ,
ਇਹ ਬਾਤ ਕਿੱਦੇ ਦੀ ਰੋਟੀ ਹੁੰਦੀ ਨੇ।
ਲੈ ਕੇ ਨਹੀਂ ਗਿਆ ਉਹ। ਨਾਲਾ ਸਾਹਿਬ ਮੋਟਰ ਚੱਲ ਪਈ।
ਉੱਥੇ ਬੈਠੂ ਜਾ ਕੇ ਉੱਥੇ
ਹੋਰ ਲਿਬੜ ਕੇ ਘਰੇ ਵਗ ਜਾਂਦਾ ਫਿਰ। ਚਾਂਬਲੇ ਜਾਂਦੇ। ਦੇਖੀ ਅਮਰੂਦ ਕਿੰਨੇ ਤੇ ਹਨਾ, ਅਮਰੂਦ ਬਹੁਤ ਲੱਗੇ ਤੇ ਤੇ
ਐਤਕੀ ਅਮਰੂਦ ਲੱਗਿਆ ਨਹੀਂ ਮੈਂ ਤਾਂ
ਹੂੰ ਐਤਕੀ ਡਿੱਗ ਗਿਆ, ਜੜੋਂ ਹੀ ਨਿਕਲ ਗਿਆ ਹੈ। ਜੜ ਉਹ ਹੋ ਗਈ, ਸਿਉਂਖ ਜੀ ਨੇ ਖਾ ਰੱਖ,
ਪੈਪ ਜੇ ਨਿਕਲ ਗਏ। ਪਾਣੀ ਦੇਖੀ ਨੀਵਾਂ ਨੀਵਾਂ ਹੀ ਚੱਲੂ ਇਹਨੇ, ਅੱਗੇ ਭਰਦੀ ਜਾਂਦੀ।
ਸਿਉਂਖ ਹੋ ਗਿਆ ਮੇਰੇ ਵਿੱਚੋਂ ਬੰਦ ਤੀ
ਦੋ ਤਾਂ ਢੱਕਣ ਨਿਕਲੇ ਨੇ, ਦੋ ਤਿੰਨ ਡੱਬੇ,
ਹੋ ਬਹਿ ਗਿਆ ਖਾਲ ਚ ਦੇਖੀ ਇਹ।
ਜਿਹੜੀ ਮਿੱਟੀ ਭਰੀ ਆ ਵੱਟ ਦੀ ਆਹ ਕਿਹਨੇ ਤੋੜ ਕੇ ਮੈਨੂੰ ਲੱਗਦਾ ਉਹ ਤੋੜ ਗਏ ਨਾ
ਚੱਲ ਕਾਹਦੇ ਵਾਲੇ?
ਬੱਕਰੀਆਂ ਵਾਲੇ।
ਹਾਂ,
ਆ ਵੀ ਉਹਨਾਂ ਨੂੰ ਕਹੂੰਗਾ ਵੀ ਇੱਦਾਂ ਲੋਕ
ਸਾਰੀ ਸੰਗਾ ਦੋ ਫਿਰ, ਰੋਜ਼ ਆਉਂਦੇ ਨੇ ਉਹ ਤਾਂ।
ਹੋਰ ਢੰਗ ਆਇਆ ਹੈਗਾ।
ਪਿੰਦਰ ਨੂੰ ਕਹੀਂ, ਉਦੋਂ ਉਰੀ ਹੁੰਦੇ ਨੇ ਉਹ। ਹੁਣ ਸਬਜ਼ੀ ਦੇ ਬਹਾਨੇ ਨਾਲ ਖੇਤ ਆਉਣ ਲੱਗ ਗਏ ਜੀ। ਮੈਂ ਤਾਂ ਪਹਿਲਾਂ ਮਹੀਨਾ ਡੇਢ ਮਹੀਨਾ ਜਮੀ ਨਹੀਂ ਖੇਤ ਆਇਆ ਗਿਆ, ਕਿਉਂ ਇੱਕ ਤਾਂ ਸਬਜ਼ੀ ਸੁਬਜ਼ੀ ਨਹੀਂ ਹੁੰਦੀ ਤੀ ਤੋੜਨ ਵਾਲੀ, ਇੱਕ ਐਂ ਵੀ ਘਰੇ ਬੰਦੇ ਕੰਮ ਕਰਦੇ ਤੇ ਖੇਤ ਕਣਕ ਕੁਣਕ ਦਾ ਭਰ ਲੈ। ਚੱਲ ਬਹਾਨੇ ਨਾਲ ਪਾਉ ਮਾਤੀ ਜੇ ਫਲੀਆਂ ਤੋੜਨ ਆਏ।
ਐਤਕੀ ਹਨੇਰੀਆਂ ਨੇ ਨਾ ਸਾਰਾ ਕੰਮ ਖਰਾਬ ਕਰ ਰੱਖਿਆ, ਪੀਣੇ ਪੀਣੇ ਹੋ ਜਾਂਦੇ ਨੇ ਚੀਜ਼ਾਂ, ਕੁਛ ਵੀ ਬੀਜ ਲਓ। ਚਲੋ ਜੀ, ਹੁਣ ਆਪਾਂ ਤੋੜ ਲਈਏ ਫਲੀਆਂ, ਫਟਾਫਟ ਤੋੜ ਕੇ ਚੱਲੀਏ। ਅੱਜ ਫਿਰ ਟਾਈਮ ਨਾਲ ਹੀ ਬਾਜ਼ਾਰ ਜਾਵਾਂਗੇ। ਕੱਲ੍ਹ ਮੈਂ ਧੁੱਪੇ ਮੱਚ ਗਿਆ। ਸਾਡੇ ਊਂ ਪੇਠੇ ਲਾ ਲੈਂਦੇ ਨੇ ਸਰਦਾਰ ਜੀ, ਪੇਠਾ ਕੋਈ ਨਹੀਂ ਖਾਂਦਾ, ਅਸੀਂ ਐਂ ਵੰਡਦੇ ਹਾਂ ਕਿਸੇ ਨੂੰ। ਇੱਕ ਪੇਠੇ ਲੱਗਦੇ ਵੀ ਜ਼ਿਆਦੇ ਨੇ। ਫਿਰ ਕੱਦੂ ਚ ਹੀ ਪਾ ਲਾਂਗੇ। ਹੁਣ ਤਾਂ ਹੀ ਕਰਦੇ ਆਂ, ਜਿੰਨੀ ਜਿਹੜੀ ਦਾਲ ਦਾ ਜਦੋਂ ਟਾਈਮ ਮਿਲਿਆ ਉਹਦੀ ਬਣਾ ਕੇ ਧਰਤੀ।
ਹੂੰ।
ਦੂਜੀਆਂ ਕਿੱਥੇ ਨੇ?
ਉਹ ਹੈਗੀਆਂ।
ਮੈਨੂੰ ਭਾਲਣੀਆਂ ਪੈਣਗੀਆਂ। ਆਹ ਨਿੱਕੀਆਂ ਨਿੱਕੀਆਂ ਫਲੀਆਂ ਜਿਹੀਆਂ ਕਿਉਂ ਹੋਣ ਲੱਗੀਆਂ?
ਪੂਰੇ ਪੇਠਾ ਜਦੀ ਤੋੜ ਲਿਆ ਪਤਾ ਇੰਨਾ
ਤੋੜ ਦੇ, ਅਮਰਜੀਤ ਨੂੰ ਫੜਾ ਦਾਂਗੇ।
ਹੈ।
ਵੱਡਾ ਹੈ?
ਐਡਾ ਸਾਰਾ। ਹਾਂ,
ਮਾਸੀ ਨੂੰ ਦੇ ਦਾਂਗੇ ਅਮਰਜੀਤ। ਗਾਹਾਂ ਨੂੰ ਨਾ ਪੇਠਾ ਜਿਹਾ ਲਾਈ। ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਵੀ ਤਾਂ ਪੇਠੇ ਵੀ ਲਾਤੇ। ਆਹ ਪੱਕੀ ਪਈ ਹੈ ਤੋਰੀ, ਇਹ ਤਾਂ ਛੱਡ ਦਿੰਦੇ ਹਨਾ।
ਕੱਚੀ ਆ।
ਪੱਕੀ ਆ ਤਾਂ।
ਹੂੰ। ਉਰੇ ਜਦੀ ਤੋੜ ਲਈ।
ਉਹੀ ਤੋੜੀ ਆ ਇੱਥੇ ਵਾਲੀ ਵੀ।
ਦੋ ਆ ਨੇ ਫਿਰ।
ਕੱਚੀਆਂ ਨੇ ਕਿ ਪੱਕੀਆਂ ਨੇ?
ਕੱਚੀਆਂ ਨੇ ਤਾਂ ਆ, ਛੋਟੇ ਛੋਟੇ ਤੋੜ ਹੀ ਲੈਣਾ ਦੇਖੀ।
ਪੱਕ ਜਾਣਗੀਆਂ, ਤੋੜ ਲੈ। ਕੱਦੂ ਚ ਹੀ ਪਾ ਦਾਂਗੇ ਇਹਦੇ। ਕੱਲੀਆਂ ਤੋਰੀਆਂ ਪਿੰਦਰ ਨਹੀਂ ਖਾਂਦਾ, ਕੱਦੂ ਕਿਹਨੂੰ ਪਤਾ ਇਹਨਾਂ ਨੂੰ। ਚੱਲ ਬਸ ਕਰਕੇ ਬੰਦਾ ਤੋੜ ਕੇ ਨਾ ਫਟਾਫਟ ਚੱਲੀਏ, ਘਰੇ ਵੀ ਕੰਮ ਬਹੁਤ ਪੈਣਾ। ਹੋ ਗਈ।
ਫੁੱਲ ਦੇਖ ਤੋਰੀਆਂ ਦੇ।
ਹੂੰ। ਚੱਲ ਬਸ ਚੱਲ।
ਆ ਰਹਿ ਗਈਆਂ ਇੱਧਰ।
ਓਹੋ, ਹਾਂ ਬੂਟੇ ਰਹੀ ਗਏ। ਮੈਂ ਤਾਂ ਇਧਰੋਂ ਆਈ ਗੱਡੀ ਮੋੜਤੀ, ਇੱਧਰ ਨੂੰ ਆਈ ਨਹੀਂ
ਚੀਰਨੀ ਤਾਂ ਇੱਥੇ ਖੜੀ ਆ, ਇਹ ਭਲਾ ਉੱਦੇ ਵੀ ਨਹੀਂ ਤੋੜੀ ਆਪਾਂ।
ਇਧਰੋਂ। ਹਾਂ, ਇੱਕ ਸਾਈਡ ਜੀ ਨੇ। ਕਿੱਥੇ ਬੈਠਾ? ਹਾਂ, ਪੇਠਾ ਹੀ ਬਹੁਤ ਡਬਲ ਹੈ। ਚਲੋ ਜੀ, ਸ਼ਾਮ ਦੇ ਮੈਨੂੰ ਲੱਗਦਾ ਸਵਾ ਛੇ ਹੋ ਗਏ। ਇਸ ਕਰਕੇ ਸਵੇਰੇ ਅਸੀਂ ਫਲੀਆਂ ਤੋੜ ਕੇ ਲਿਆਏ ਤੇ ਫਿਰ ਉਹ ਤੋਂ ਬਾਅਦ ਟਾਈਮ ਹੀ ਨਹੀਂ ਲੱਗਦਾ। ਤੇ ਹਜੇ ਮੈਂ ਫਲੀਆਂ ਚੀਰਨੀਆਂ ਨੇ ਕੁਛ ਕੁ। ਮੈਂ ਸਵੇਰੇ ਕੱਦੂਆਂ ਦੀ ਦਾਲ ਬਣਾਈ ਸੀ, ਮੈਂ ਤੇ ਸਰਦਾਰ ਜੀ ਤੋਂ ਉਹ ਖਾਵਾਂਗੇ, ਥੋੜ੍ਹੀਆਂ ਜਿਹੀਆਂ ਬੱਚਿਆਂ ਨੂੰ ਬਣਾ ਦਾਂਗੇ, ਇਹ ਨਹੀਂ ਖਾਂਦੇ। ਕੱਲ੍ਹ ਖਾ ਲਈ ਇਹਨਾਂ ਨੇ ਕੁਛ, ਮੈਂ ਸਵੇਰੇ ਫੇਰ ਬਣਾ ਲਈ। ਤੇ ਅਸੀਂ ਇਹਨਾਂ ਨੂੰ ਮੈਂ ਇੱਕ ਚੀਰਨੀ ਚੀਰ ਕੇ ਫਟਾਫਟ ਬਸ ਫਲੀਆਂ ਦੀ ਸਬਜ਼ੀ ਬਣਾ ਕੇ ਦਿੰਦੀ ਹਾਂ, ਸਾਡੇ ਵਾਸਤੇ ਪਈ ਹੈ। ਤੇ ਮਾਮਾ ਵੀ ਕੱਦੂ ਖਾ ਲੂ ਜੇ ਖਾਣੇ ਹੋਣਗੇ, ਨਹੀਂ ਫਲੀਆਂ। ਉਹ ਅਲਟਰਾਸਾਊਂਡ ਕਰਾਉਣ ਗਿਆ ਤੇ ਵਿਚਾਰਾ ਸਵੇਰ ਦਾ ਇੰਨਾ ਉਲਝ ਗਿਆ। ਉੱਥੋਂ ਫਿਰ ਉਹਦੀ ਤਿੰਨ ਵਜੇ ਅਲਟਰਾਸਾਊਂਡ ਹੋਈ ਤੇ ਉਸ ਤੋਂ ਬਾਅਦ ਚਾਰ ਵਜੇ ਡਾਕਟਰ ਦਾ ਟਾਈਮ ਸੀ। ਫਿਰ ਉਹ ਕਹਿੰਦਾ ਮੈਂ ਦਿਖਾ ਹੀ ਆਵਾਂ, ਆਉਣ ਵਾਲੀ ਹੈ ਹੁਣ, ਚੱਲ ਪਿਆ। ਤੇ ਚਲੋ ਜੀ, ਆਪਾਂ ਤੁਹਾਨੂੰ ਜਿਹੜੇ ਮੇਰੇ ਭੈਣਾਂ ਦੇ ਕਮੈਂਟ ਆਏ ਨੇ ਉਹਨਾਂ ਦਾ ਨਾਮ ਬੋਲਦੇ ਹਾਂ। ਧੰਨਵਾਦ ਸਾਰੀਆਂ ਭੈਣਾਂ ਦਾ, ਬਹੁਤ ਸੋਹਣਾ ਰਿਸਪੌਂਸ ਮਿਲ ਰਿਹਾ ਮੈਨੂੰ ਇਹ ਚੀਜ਼ 'ਤੇ। ਪਹਿਲਾ ਨਾਮ ਹੈਗਾ ਜੀ ਮਨਪ੍ਰੀਤ ਕੌਰ, ਧੰਨਵਾਦ ਦੀਦੀ, thank you ਤੁਹਾਡਾ। ਬਰਨਾਲਾ ਜ਼ਿਲ੍ਹੇ 'ਚ ਪੈਂਦਾ ਜਿਹੜਾ ਮਨਪ੍ਰੀਤ ਕੌਰ, ਨਾਮ ਮੈਂ ਭੁੱਲ ਗਈ, ਪਿੰਡ ਦਾ ਨਾਮ ਭੁੱਲ ਗਈ, ਦਿਮਾਗ ਤੇ ਨਹੀਂ ਹੈਗਾ ਹੁਣ। ਇਹ ਇਹ ਦੀਦੀ ਸਭ ਤੋਂ ਪਹਿਲਾਂ, ਮੈਂ ਸਵੇਰੇ ਵੀ ਸੂਟਾਂ ਦੀ ਵੀਡੀਓ ਅਪਲੋਡ ਕਰਾਂ, ਸਾਰਿਆਂ ਤੋਂ ਪਹਿਲਾਂ ਇਹਨਾਂ ਦਾ ਲਾਈਕ ਕਮੈਂਟ ਹੁੰਦਾ। ਧੰਨਵਾਦ ਜੀ ਤੁਹਾਡਾ। ਦੂਸਰਾ ਨਾਮ ਹੈਗਾ ਜੀ ਰਾਜਵਿੰਦਰ ਕੌਰ, ਰਾਜਵੀਰ ਕੌਰ ਟਾਹਲੀਆਂ ਤੋਂ। ਤੀਸਰਾ ਹੈਗਾ ਜੀ ਜਸਵੀਰ ਕੌਰ ਫੌਜਣ। ਇਸ ਤੋਂ ਬਾਅਦ ਹੈਗਾ ਜੀ ਕੁਲਵੀਰ ਕੌਰ ਬੋਪਾਰਾਏ, thank you ਜੀ ਸਾਰਿਆਂ ਦਾ। ਇਸ ਤੋਂ ਬਾਅਦ ਹੈਗਾ ਜੀ ਨਸਪਿੰਦਰ ਖੰਨੇ ਤੋਂ। ਇਸ ਤੋਂ ਬਾਅਦ ਜਤਿੰਦਰ ਕੌਰ ਮਾਨ, thank you ਜੀ ਸਾਰਿਆਂ ਦਾ ਜਿਹੜੇ ਮੇਰੇ ਨਾਲ ਨਵੇਂ ਵਿਊਵਰਸ ਜੁੜ ਰਹੇ ਨੇ। ਤੇ ਇਸ ਤੋਂ ਬਾਅਦ ਹੈਗਾ ਜੀ ਜੀਤ ਕੌਰ ਮੂਸਾ ਤੋਂ। ਅਗਲਾ ਹੈਗਾ ਜੀ ਸਰਬਜੀਤ ਕੌਰ ਫਤਿਹਗੜ੍ਹ ਤੋਂ, ਸਰਬਜੀਤ ਫਤਿਹਗੜ੍ਹ ਤੋਂ। ਹੁਣ ਮੈਨੂੰ ਐ ਨਹੀਂ ਪਤਾ ਵੀ ਸਰਬਜੀਤ ਦੇ ਮਗਰ ਕੌਰ ਹੈ ਜਾਂ ਸਿੰਘ ਹੈ ਨਾਮ, ਇਹਨਾਂ ਦੀ ਆਈਡੀ ਚੈੱਕ ਕਰੀ, ਮੈਂ ਨੀਚੋਂ ਕਮੈਂਟ ਹੀ ਪੜ੍ਹਿਆ। ਤੇ ਇਸ ਤੋਂ ਅਗਲਾ ਹੈਗਾ ਜੀ ਚਰਨਜੀਤ ਕੌਰ ਦਿੜਬਾ ਤੋਂ, thank you ਜੀ। ਇਹ ਦੀਦੀ ਲਾਈਵ ਤੇ ਵੀ ਪਹੁੰਚੇ ਸੀ, ਮੈਨੂੰ ਮੈਸੇਜ ਕੀਤਾ ਸੀ ਇਹਨਾਂ ਨੇ। ਤੇ ਅਗਲਾ ਹੈਗਾ ਜੀ ਜਸਵਿੰਦਰ ਕੌਰ। ਇਸ ਤੋਂ ਬਾਅਦ ਹੈਗਾ ਜੀ ਹਰਵਿੰਦਰ ਕੌਰ ਅਮਰੀਕਾ ਤੋਂ। ਦੀਦੀ ਇਹ ਆਪਣੇ ਕੋਲੋਂ ਵਧੀਆ ਆਪਣੇ ਪੱਕੇ ਕਸਟਮਰ ਨੇ ਜੀ। ਕੱਲ੍ਹ ਮੈਂ ਇਹਨਾਂ ਦਾ ਨਾਮ ਬੋਲਣਾ ਭੁੱਲ ਗਈ। ਤੇ thank you ਦੀਦੀ ਸਾਰਿਆਂ ਦਾ ਤੁਹਾਡਾ ਦਿਲੋਂ ਧੰਨਵਾਦ ਹੈ ਜੀ ਇੰਨਾ ਪਿਆਰ ਕਰਨ ਲਈ। ਖਿੱਚ ਕੇ ਰੱਖੋ, ਕੰਮ ਕਰਦਿਆ ਕਰੋ, ਵੀਡੀਓ ਨੂੰ ਅੱਗੇ ਸ਼ੇਅਰ ਜਿੰਨਾ ਭੈਣਾਂ ਨੇ। ਜਿਵੇਂ ਅੱਜ ਤੁਸੀਂ ਬਹੁਤ ਵਧੀਆ ਮੈਨੂੰ ਹਨਾ ਮੇਰੇ ਇੱਕ ਮੈਸੇਜ ਤੇ ਤੁਸੀਂ ਨੇ ਮੈਨੂੰ ਬਹੁਤ ਬਹੁਤ ਸੋਹਣਾ ਰਿਸਪੌਂਸ ਦਿੱਤਾ ਵੀ ਤੁਸੀਂ ਮੇਰੇ ਬਲੌਗ ਦੇ ਥੱਲੇ ਕਮੈਂਟਾਂ ਦੇ ਥੱਲੇ ਨੀਚੇ ਆਪਣਾ ਨਾਮ ਲਿਖਤਾ, ਸਹੀ ਹੈ ਜੀ, thank you, ਧੰਨਵਾਦ। ਤੁਸੀਂ ਮੇਰੇ ਇੱਕ ਵਾਰ ਕਹਿਣ ਤੇ ਗੱਲ ਮੰਨ ਲਈ। ਚਲੋ ਜੀ, ਹੁਣ ਆਪਾਂ ਮਿਲਦੇ ਹਾਂ ਕੱਲ੍ਹ ਨੂੰ ਨਵੇਂ ਬਲੌਗ ਦੇ ਨਾਲ, ਸੋਹਣੇ ਬਲੌਗ ਦੇ ਨਾਲ। ਤੁਸੀਂ ਅੱਜ ਆਪਣਾ ਖੇਤ ਦੇਖੋ, ਮੈਂ ਕਾਫੀ ਟਾਈਮ ਬਾਅਦ ਖੇਤ ਗਈ ਹਾਂ, ਮੈਨੂੰ ਟਾਈਮ ਹੀ ਨਹੀਂ ਲੱਗਦਾ। ਸਵੇਰੇ ਵੀ ਮੈਂ ਵਿੱਚ ਦੀ ਸਾਰਾ ਕੰਮ ਛੱਡ ਕੇ ਗਈ, ਪਰ ਅੱਜ ਮੇਰਾ ਉਹ ਜਿਹੜਾ ਮੈਂ ਅੱਧਾ ਪੌਣਾ ਘੰਟਾ ਉੱਥੇ ਲਾਏ ਤੇ ਮੇਰੇ ਇੱਥੇ ਐਡਰੈਸ ਵਗੈਰਾ ਲਿਖਣ ਵਾਲੇ ਰਹਿ ਗਏ ਜੀ, ਮੇਰੇ ਪਾਰਸਲ ਫੇਰ ਰਹਿ ਗਏ। ਚਲੋ ਕੱਲ੍ਹ ਨੂੰ ਲਾਵਾਂਗੇ ਆਪਾਂ। ਕੁਛ ਮੇਰੇ ਸਵੇਰੇ ਨਾ ਇੱਥੇ ਬੈਠੀ ਬੈਠੀ ਦੀ ਰੋਟੀ ਖਾਂਦੀ ਤੇ ਭਰਿੰਡਾ ਦੰਦੀਆਂ ਵੱਢ ਗਈ ਦੋ, ਮੇਰੀ ਬਾਂਹ ਦੁਖਦੀ ਸੀ, ਤਾਂ ਕਰਕੇ ਬਸ ਫਿਰ ਮੈਂ ਹੀ ਪੈ ਗਈ, ਜਾ ਹੀ ਨਹੀਂ ਗਿਆ। ਚਲੋ ਜੀ, ਪਰਮਾਤਮਾ ਕਰੇ ਸਵੇਰੇ ਟਾਈਮ ਨਾਲ ਜਾ ਕੇ ਆਪਾਂ ਆਪਣਾ ਕੰਮ ਨਿਬੇੜਾਂਗੇ। ਕਰ ਦਿਓ ਵੀਡੀਓ ਨੂੰ ਅੱਗੇ ਸ਼ੇਅਰ, ਲਾਈਕ ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਦੀ ਲੱਗੀ ਆਰ ਕੇ ਬੁਟੀਕ ਤੇ। ਤੇ ਲਾਈਵ ਦੇ ਵਿੱਚ ਸੋਹਣੇ ਸੋਹਣੇ ਸੂਟ ਪੈ ਚੁੱਕੇ ਨੇ ਜੀ। ਲਾਈਵ ਦੇ ਵਿੱਚ ਆਪਾਂ ਨੇ ਸੇਲ ਪ੍ਰਾਈਜ਼ ਰੱਖਿਆ ਜੀ ਢਾਈ ਤਿੰਨ ਸੌ ਰੁਪਏ ਲੈਸ ਸੂਟ ਦੇ ਰਹੇ ਹਾਂ। ਉੱਥੋਂ ਤੁਸੀਂ ਜਿਹੜੀਆਂ ਵੀ ਮੇਰੀਆਂ ਭੈਣਾਂ ਨੇ ਸਕਰੀਨਸ਼ਾਟ ਲੈਣੇ, ਬਹੁਤ ਸੋਹਣੇ ਪ੍ਰਿੰਟ ਨੇ, ਲਾਈਟ ਲਾਈਟ ਗਰਮੀ ਦੇ ਵਿੱਚ ਪਾਉਣ ਵਾਲੇ ਬਹੁਤ ਸੋਹਣੇ ਕਲਰ ਨੇ। ਜੋ ਵੀ ਪਸੰਦ ਹੈ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਲਓ। ਚਲੋ ਜੀ, ਕਰ ਦਿਓ ਵੀਡੀਓ ਨੂੰ ਅੱਗੇ ਸ਼ੇਅਰ, ਲਾਈਕ ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਦੀ ਲੱਗੀ। ਮਿਲਦੇ ਆ ਕੱਲ੍ਹ ਨੂੰ ਨਵੇਂ ਵਲੌਗ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।